ਕਿਆ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਸਿੰਦਰ ਕੋਲ ਪਹੁੰਚ ਚੁੱਕੇ ਆ, ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ, ਨਜ਼ਦੀਕ ਕਾਦੀਆਂ, ਮਿਰਜੇ ਕੀ ਕਾਦੀਆਂ। ਤੇ ਅੱਜ ਵੀ ਬਾਈਆਂ ਕੋਲ ਪਸ਼ੂ ਚਲੋ ਬਾਹਰੇ ਸੀ, ਵਿੱਚੋਂ ਸੇਲ ਵੀ ਹੋ ਚੁੱਕੇ ਆ ਤੇ ਚੰਗੇ ਝੋਟੇ ਲੈ ਕੇ ਆਂਦੇ ਆ। ਬਾਕੀ ਆਪਾਂ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਸੁਣਾਓ ਜੀ?
ਠੀਕ ਠਾਕ ਜੀ।
ਬਾਬਾ ਟਾਈਮ ਹੋ ਗਿਆ ਨਾ ਬਾਈ, ਕਿਉਂ ਹੀ ਲੱਗਦਾ?
ਨਹੀਂ ਭਾਈ, ਵੀਡੀਓ ਬਣਾਈ ਨੂੰ ਤਾਂ ਅਹ, ਇਹ ਹੋ ਗਏ, ਮੈਂ ਕਿਹਾ ਪੰਜ ਕੁ ਦਿਨ ਹੋ ਗਏ।
ਹੋ ਗਿਆ ਨਹੀਂ?
ਪੰਜ ਕੁ ਦਿਨ ਹੋ ਗਏ।
ਐ ਲੱਗਦਾ ਬਹੁਤ ਟਾਈਮ ਹੋ ਗਿਆ ਸਰ।
ਪੰਜ ਦਿਨ ਹੋ ਗਏ ਆ, ਪਰ ਗੱਲ ਪਤਾ ਕੀ ਆ ਵੀ ਕੰਮ ਨਾ ਚੱਲੀ ਜਾਂਦਾ ਤੇ ਉਹ ਜਿੱਦਾਂ ਵੀ ਕਿਰਪਾ ਹੈ ਦਾਤੇ ਦੀ।
ਬਿਲਕੁਲ। ਚਲੋ ਕੋਈ ਨਹੀਂ, ਕੋਈ ਨੀ, ਬਿਲਕੁਲ ਜੀ।
ਪਰਸੋਂ ਚੌਥ ਵੀ ਤੁਹਾਡੇ ਨਾਲ ਮੇਲ ਨਹੀਂ ਹੋਇਆ, ਮਾਲ ਵੇਚ ਗਿਆ।
ਹਾਂਜੀ ਹਾਂਜੀ ਹਾਂਜੀ।
ਕੱਲ ਆਪਾਂ ਕੋਲ ਝੋਟੀਆਂ ਚਾਰ ਸੀ ਤੇ ਸ਼ਾਮੀ ਚਾਰ ਵੇਚ ਗਈਆਂ।
ਹਾਂਜੀ। ਠੀਕ ਆ।
ਅੱਜ ਫੇਰ ਆ ਝੋਟੀਆਂ ਲੈ ਕੇ ਆਏ ਵੀ ਅੱਜ ਚੱਲ ਚਾਰਾਂ ਦੀ ਵੀਡੀਓ ਬਣਾ ਕੇ ਪਾ ਦਾਂਗੇ, ਤੇ ਚਾਰਾਂ ਦੀ ਵੀਡੀਓ ਵੀ ਨਹੀਂ ਪਈ, ਦੋ ਦੀ ਪੈਣੀ ਆ, ਦੋ ਵੇਖੀਆਂ।
ਹਾਂ, ਦੋ ਵੇਗੀਆਂ।
ਤੇ ਮੈਂ ਚੱਲ ਆਇਆ ਵੀਰ, ਪਤਾ ਕੀ ਗੱਲ ਹੈ, ਦੇਖੋ ਮਾਲ ਦੀ ਗੱਲ ਨਹੀਂ ਹੁੰਦੀ ਵੀ ਵਿਕਣਾ ਜਾਂ ਨਹੀਂ ਵਿਕਣਾ।
ਚਲੋ ਵਧੀਆ ਹੋ ਗਿਆ ਵੈਸੇ ਵੀ। ਹਾਂਜੀ
ਸਾਨੂੰ ਨਾ ਮਤਲਬ ਜਿਹੜੇ ਆ ਨਾ ਸਾਡੀ ਵੀਡੀਓ ਵੇਖਦੇ ਆ, ਉਹ ਬਹੁਤ ਫੋਨ ਲਾਉਂਦੇ ਆ।
ਹਾਂਜੀ ਹਾਂਜੀ।
ਉਹ ਕਹਿੰਦੇ ਯਾਰ ਤੁਸੀਂ ਵੀਡੀਓ ਨਹੀਂ ਬਣਾਉਂਦੇ, ਕੰਮ ਬੰਦ ਕਰਤਾ।
ਹਾਂਜੀ।
ਕਈ ਵਾਰੀ ਫਿਰ ਲੇਟ ਹੋ ਜਾਂਦਾ ਕੰਮ, ਤੇ ਇਹ ਆ ਵੀ ਕਿਰਪਾ ਕਿਰਪਾ, ਇਹਦੇ ਬਾਅਦ ਹੋਰ ਕੁਛ ਨਹੀਂ ਹੋਣੀ।
ਲੇਟ ਬਾਕੀ ਭਾਈ ਜੀ ਕਿਰਪਾ ਦਾਤੇ ਤੁਹਾਡੇ ਤੇ। ਹਾਂ ਕਿ ਨਹੀਂ? ਇਹ ਦੂਰ ਰਹਿੰਦਾ ਕਿ ਨਹੀਂ ਜੀ?
ਇਹ ਬੜੀ ਬੜੀ ਕਿਰਪਾ ਬਾਈ। ਤੇ ਇਹ ਆ ਵੀ ਜਿੱਦਾਂ ਕਹਿ ਲਓ ਵੀ ਉਹਦਾ ਸ਼ੁਕਰਾਨਾ ਕਰੀਦਾ, ਤੇ ਸਾਨੂੰ ਮਾਰਨ ਵਾਲੇ ਬੜੇ, ਸਿੱਧੀ ਗੱਲ ਆ, ਪਰ ਉਹ ਦਾਤਾ ਸਾਡੇ ਵੱਲ ਆ, ਤੇ ਬਸ ਉਹ ਕਿਰਪਾ ਉਹਦੀ, ਬਸ ਚੱਲੀ ਜਾਂਦਾ ਕੰਮ।
ਹਾਂ, ਬਸ ਜੀ, ਬਸ ਬਸ। ਹਾਂਜੀ ਹਾਂਜੀ। ਨਾ ਨਾ ਨਾ, ਉਹ ਕਿੱਥੇ ਮਾਰਦੇ ਜੀ, ਐ ਤਾਂ ਹੁਣ ਤੁਹਾਨੂੰ ਪਤਾ ਚੱਲੀ ਜਾਂਦਾ।
ਹਾਂ, ਬਾਕੀ ਇੱਦਾਂ ਵਾ ਵੀ ਮੈਂ ਤੇ ਇਹੋ ਆ ਨਾ ਵੀ ਸਾਫ ਸੁਥਰਾ ਕੰਮ ਕਰੋ।
ਬਿਲਕੁਲ।
ਦੂਜਾ ਇਹ ਆ ਵੀ ਚੰਗਾ ਲਓ, ਚੰਗਾ ਵੇਚੋ, ਲਾਮਾ ਨਾ ਆਵੇ।
ਚੰਗਾ ਵਿੱਚ ਲਾਂਬਾ ਬਿਲਕੁਲ।
ਜਦੋਂ ਹੁਣ ਵੇਖੋ ਤੁਸੀਂ ਆ ਤੁਹਾਡੇ ਆ ਚੈਨਲ ਦੇ ਥਰੂ ਇਹ ਗੱਲ ਕਹਿੰਦੇ ਆ, ਕਿੰਨਾ ਕੁ ਫੋਨ ਆਉਂਦਾ ਵੀ ਯਾਰ ਉਹਦੀ ਕੋਈ ਮੱਝ ਲਈ ਆ ਹੋ ਗਿਆ ਜੀ, ਆਪਾਂ ਕੋਈ ਇਹ ਨਹੀਂ ਨਾ ਗੱਲ, ਕਿਉਂਕਿ ਉਸੇ ਤਰੀਕੇ ਦੇ ਨਾਲ ਨਾ ਜੇ ਕਿਸੇ ਨੂੰ ਕੋਈ ਮਾੜਾ ਜਿਹਾ ਕਸਰ ਲੱਗਦੀ ਆ, ਕੋਈ ਆਖੀ ਤਾਂ ਚੱਲ ਯਾਰ ਕੋਈ ਦੋ ਚਾਰ ਹਜ਼ਾਰ ਵਾਧਾ ਘਾਟਾ ਵੀ ਹੋ ਜਾਏ, ਕੁਛ ਨਹੀਂ ਹੁੰਦਾ।
ਆ ਬਿਲਕੁਲ ਜੀ। ਹਾਂ ਸਹੀ, ਬਿਲ ਨਹੀਂ ਨਹੀਂ ਬਿਲਕੁਲ। ਕੋਈ ਨਹੀਂ, ਕੋਈ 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 ਫਰਕ ਨਹੀਂ ਪੈਂਦਾ।
ਉਹਨੂੰ ਕਹੀਦਾ ਜੇ ਤੂੰ ਬਦਲਣੀ ਵੀ ਆ ਤੇ ਤੂੰ ਬਦਲ ਲਾ, ਆਪਾਂ ਨੂੰ ਕੀ ਹੁੰਦਾ, ਘਾਟਾ ਨਾ ਵੇਚ ਲਾਂਗੇ, ਨਾ ਕੋਈ ਦੋ ਚਾਰ ਹਜ਼ਾਰ ਲੈ ਕੇ ਜੰਮੇ ਨਾ ਲੈ ਕੇ ਜਾਣਾ, ਠੀਕ ਹੈ ਨਾ, ਤੇ ਚੱਲੀ ਜਾਂਦਾ ਕੰਮ।
ਹਾਂ, ਬਦਲ ਲਾ, ਬਿਲਕੁਲ ਜੀ, ਕੋਈ ਫਰਕ ਨਹੀਂ ਪੈਂਦਾ, ਕੁਛ ਨਹੀਂ ਹੁੰਦਾ ਭਾਈ ਜੀ। ਬਸ ਜੀ, ਬਸ ਬਸ। ਹਾਂ ਸਹੀ ਸਹੀ ਗੱਲ, ਚੱਲੀ ਜਾਂਦਾ। ਚਲੋ
ਤੇ ਅੱਜ ਇਹੋ ਹੀ ਦੋ ਝੋਟੀਆਂ ਆਹ ਤੇ ਹੋ ਗਈਆਂ ਸੇਲ। ਆਹ ਵੀ ਕੱਟੀ ਪਹਿਲਣ ਸੀ ਤੇ ਚਾਰ ਦੰਦ, ਚਾਰ ਦੰਦ ਹੈ।
ਅੱਛਾ ਜੀ। ਲੈ ਬਾਬਾ ਵੀ ਦੇ ਪਹਿਲਾਂ ਡਾ ਦੇ।
ਇਹ ਵੀਰ ਇਹ ਪਿਆਰ ਕਰਨ ਵਾਲਾ ਹੀ, ਫਿਰ ਉਹਨਾਂ ਲੈ ਲਈ ਆ।
ਨਾ ਨਾ, ਚਲਾ ਕੋਈ।
ਤੇ ਆਹ ਦੋ ਦੰਦ ਆ।
ਅੱਛਾ, ਇਹ ਵੀ ਸੇਲ ਹੋ ਗਈ?
ਹਾਂ, ਸੇਲ ਨਹੀਂ ਹੋਈ, ਇਹ ਆਪਣਾ ਇਹਦੀ ਵੀਡੀਓ ਬਣਾਵਾਂਗੇ ਆਪਾਂ।
ਹਾਂਜੀ।
ਸੇਲ ਆਹ ਹੋਈ ਬਈ।
ਅੱਛਾ, ਆਹ ਸੇਲ ਹੋ ਗਈ ਆ।
ਹਾਂ, ਇੱਕ ਆਹ ਸੇਲ ਹੋਈ ਹੈ। ਇੱਕ ਨਾ ਵੀਰ ਮੈਨੂੰ ਹਿਮਾਚਲ ਚੋਂ ਫੋਨ ਕਰਨ ਡਿਆ ਤੁਹਾਡੇ ਵੀਡੀਓ ਦੇ ਥਰੂ ਹੀ, ਉਹਨੂੰ ਵਿਚਾਰੇ ਨੂੰ ਤਿੰਨ ਦਿਨ ਹੋ ਗਏ ਆ, ਉਹ ਰੋਜ਼ਾਨਾ ਫੋਨ ਲਾਉਂਦਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ। ਅੱਛਾ।
ਉਹ ਕਹਿੰਦਾ ਵੀ ਆਪਣਾ ਮਤਲਬ ਵੀ ਮੈਂ ਵੀਰ ਆਉਣਾ ਤੇਰੇ ਕੋਲੇ, ਤੂੰ ਤੂੰ ਲੋਕੇਸ਼ਨ ਪਾ।
ਹੂੰ।
ਤੇ ਲੋਕੇਸ਼ਨ ਹੁਣ ਕਾਹਦੀ ਪਾਈਏ, ਮਾਲ ਵਿਕ ਜਾਂਦਾ, ਮਾਲ ਰੁਕਿਆ ਹੋਵੇ ਨਾ ਇੱਕ ਜਗ੍ਹਾ ਤੇ ਕੋਈ ਦੋ ਦਿਨ ਤਾਂ ਟਿਕੇ, ਆਹ ਝੋਟੀ ਹੈ, ਦੋ ਦੰਦ ਆ ਬਈ।
ਨਹੀਂ ਨਹੀਂ, ਦੋ ਦੰਦ ਝੋਟੀ ਹੈ ਬਾਈ ਜੀ, ਦੁੱਧ ਕਿੰਨਾ?
ਹਾਂ, ਦੁੱਧ ਪਰਸੋਂ ਸ਼ਾਮ ਦੀ ਸੂਈ ਹੈ, ਝੂਠ ਮਾਰਨਾ ਤੇ ਪੰਦਰਾਂ ਕਿਲੋ ਹੈ, ਤੇ ਜੇ ਕਹਿਣਾ ਮੈਂ ਵੀ ਪਰਸੋਂ ਦੀ ਸੂਈ ਥੱਲੇ ਕਿੰਨਾ ਹੁੰਦਾ, ਉਹ ਸਾਰੇ ਸਿਆਣੇ ਆ, ਛੇ ਸੱਤ ਕਿਲੋ ਹੀ ਹੋਣਾ ਜਿਹੜਾ ਹੁੰਦਾ, ਸਾਰੇ ਸਿਆਣੇ, ਉਹਨਾਂ ਨੂੰ ਪਤਾ ਵਾ।
ਹਾਂ ਬਿਲਕੁਲ, ਛੇ ਸੱਤ ਕਿਲੋ। ਬਸ ਠੀਕ ਆ। ਲਓ ਜੀ, ਬਿਲਕੁਲ ਜੀ, ਬਿਲਕੁਲ
ਆਹ ਤੇ ਲੱਗੇ ਸੀ ਚੜਾਉਣ, ਆਇਆ ਵੀਰ ਸਾਡਾ ਗੱਡੀ ਵਾਲਾ ਮੁੰਡਾ ਵਾ ਆ ਜਿਹੜਾ, ਤੇ ਇਹ ਆਇਆ ਚੜਾਉਣ ਦਾ ਵੀ ਆ ਲੱਗੇ ਹਾਂ ਭੇਜਣ, ਉਹ ਮੈਂ ਚੱਲ ਵੀਡੀਓ ਦੇ ਵਿੱਚ ਮੜਿਆ ਜੀ।
ਬਿਲਕੁਲ। ਨਾ ਨਾ ਨਾ, ਚਲੋ ਕੋਈ ਗੱਲ ਨਹੀਂ। ਆ ਚਲੋ ਵੇਖੀਏ, ਪਰ ਝੋਟੀਆਂ ਬਹੁਤ ਟੌਪ ਦੀਆਂ ਸੀ ਬਾਈ ਜੀ।
ਸੰਦੀਪ, ਇਹ ਦੋ ਦੰਦ ਆ, ਹਾਈਟ ਲੈਂਥ ਬਹੁਤ ਵਧੀਆ ਤੇ ਚਵਾਈ ਜਿੱਦਾਂ ਮੋਟਾ ਥਣ ਇਦਾਂ ਦੀ ਚਵਾਈ ਪੂਰੀ ਟੌਪ ਦੀ।
ਦੋ ਦੰਦ। ਬਿਲਕੁਲ। ਬਸ ਠੀਕ ਆ, ਠੀਕ ਆ ਬਾਈ ਜੀ।
ਤੇ ਮਤਲਬ ਇਹ ਆ ਵੀ ਰੰਗ ਰੁੰਗ ਬੜਾ ਚੰਗੀ ਨਸਲ ਦੀ ਆ ਤੇ ਮੂੰਹ ਦੀ ਬੜੀ ਵੇਖੋ, ਆਹ ਵੇਖੋ,
ਹੂੰ, ਸੋਹਣੀ ਝੋਟੀ ਆ ਜੀ। ਨਹੀਂ, ਆਹੀ ਤੇ ਨਿਸ਼ਾਨੀਆਂ ਵੇਖੀਆਂ ਨਾ ਜੀ, ਦੋ ਦੰਦ ਝੋਟੀ ਆ।
ਆ ਦੋ ਦੰਦ। ਹਾਂ, ਇਦਾਂ ਵਾ ਵੀ ਸੀਲ ਠੰਡੀ ਬਹੁਤ ਆ, ਹਰ ਪਾਸੇ ਪੂਰੀ।
ਬਿਲਕੁਲ ਜੀ। ਤੋਰੋ। ਲਓ ਜੀ, ਚਲੋ ਉਹਨਾਂ ਤੋਂ ਗੁਣਾ ਦੇ। ਹਾਂਜੀ ਬਾਈ ਜੀ ਫਿਰ।
ਇਹਦਾ ਸੰਦੀਪ ਹੁਣ ਮੁੱਲ ਜਿਹੜਾ ਨਾ
ਹਾਂ,
ਇੱਕ ਪੰਜ ਪਰ ਦੇਣੀ ਇੱਕ ਪੰਜ ਦੀ ਵੀ ਨਹੀਂ, ਪਚਾਨਵੇਂ ਦੀ ਦੇ ਦੇਣੀ ਆ। ਬਹੁਤਾ ਕੋ ਮੱਥਾ ਨਾ ਮਾਰੇ ਆ, ਨਹੀਂ ਬਹੁਤਾ ਕੋ ਮੱਥਾ ਨਾ ਮੱਥਾ ਨਾ ਕੋ ਮਾਰੇ, ਮੈਂ ਦੇਣ ਵਾਲੇ ਕੰਮ ਕੀਤਾ ਵੀ ਦੇ ਦੇਣੀ।
ਲਓ, ਨਹੀਂ ਨਹੀਂ, ਬਿਲਕੁਲ ਵੇਲੋ ਰੇਟ ਹੋਣਾ। ਨਾ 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 ਨਾ, ਬਸ ਠੀਕ ਆ, ਠੀਕ ਆ ਭਾਜੀ, ਠੀਕ ਆ।
ਠੀਕ ਹੈ ਜੀ। ਆਹ ਕੱਟੀ ਦੀ ਸੇਲ ਹੋਈ ਇੱਕ, ਉਹ ਦੇਖੀ, ਇਹ ਇਹ ਭੇਜਣ, ਹਾਂ ਇਹ ਭੇਜਣੀਆਂ ਨੇ ਦੋਵੇਂ।
ਆ ਆ ਰਹਿ ਗਈ ਆ।
ਆ ਵੀ ਕੱਟੀ ਬੜੀ ਚੰਗੀ।
ਬਸ ਠੀਕ ਆ। ਹੂੰ,
ਆਹ ਨਗੀਨਾ ਰੱਖਿਆ ਵਾ, ਜਿੱਦਾਂ ਹੁਣ ਘਰ ਵਿੱਚ ਜਿਹਨੇ ਰੱਖਣੀ ਹੈ ਨਾ, ਇਹ ਉਹਦੀ ਜਾਨ।
ਹਾਂ, ਅੱਛਾ,
ਹਾਂ, ਪਤਾ ਕਿਉਂ? ਇਹ ਸੰਦੀਪ ਕੱਲ ਰਾਤ ਦੀ ਝੋਟੀ ਸੂਈ ਆ ਤੇ ਬੌਲੇ ਤੇ ਆ ਜੇ, ਮੈਂ ਐਵੇਂ ਝੂਠ ਨਹੀਂ ਬੋਲੀ ਜਾਣਾ।
ਹਾਂ, ਬਿਲਕੁਲ।
ਹੁਣ ਵੀ ਛੇ ਕਿਲੋ ਹੋਏ, ਸੱਤ ਕਿਲੋ ਹੋਊਗਾ।
ਇੰਨਾ ਹੈਗਾ।
ਤੇ ਆ ਵੇਖ ਇਹਦੇ ਅੰਗ ਲੱਗੇ ਅਜੇ ਨਾ ਥੋੜੀ ਜੀ, ਇੱਕ ਸਫ਼ਰ ਚੋਂ ਆਈ ਤੇ ਇੱਕ ਆਪਣਾ ਮਤਲਬ ਤਾਜੀ ਸੂਣ ਕਰਕੇ, ਉਹਦਾ ਕਰਕੇ ਥੋੜਾ ਜਿਹਾ ਜਰਾ ਡੰਗਰ ਫਿਰ ਹੋ ਜਾਂਦਾ ਵਾ ਨਰਮ ਜਿਹਾ ਪੈ ਜਾਂਦਾ।
ਹਾਂ, ਹਾਂਜੀ। ਹੂੰ ਹੂੰ, ਨਹੀਂ ਠੀਕ ਹੈ ਭਾਜੀ।
ਵੇਖੋ ਕੱਟੀ
ਵੇਖੋ ਜਰਾ।
ਸਾਫ ਸੁਥਰੀ, ਗਿੱਠ ਗਿੱਠ ਤੇ ਥਣ।
ਬਿਲਕੁਲ ਭਾਜੀ, ਬਿਲਕੁਲ, ਬਹੁਤ ਸੋਹਣੀ
ਹਾਂ, ਜਿਹਨੇ ਮੂੰਹੋਂ ਵੀ ਮੇਰੇ ਖਿਆਲ ਦੋਂਦੀ ਚੋਗੀ ਆ।
ਤੇ ਵੇਲੇ ਨਾਣਾ ਵੇਲੇ ਝੱਡੇ ਕਿਵੇਂ ਹੈ ਭਾਜੀ?
ਹਾਂ, ਦੁੱਧ ਦਸ ਕਿਲੋ ਦਊ, ਦਸ ਕਿਲੋ ਪੱਕਾ ਦੁੱਧ ਦਊ।
ਠੀਕ ਆ,
ਚੁਆਈ ਚੁਈ ਬਹੁਤ ਓਕੇ ਆ।
ਬਸ ਠੀਕ।
ਵੇਖੋ ਪਿੰਡਾ ਪੁੰਡਾ ਬੜਾ ਬਰੀਕ ਆ ਤੇ ਜਾਤ ਪਾਤ ਬੜੀ ਚੰਗੀ ਆ। ਵੇਖੋ ਹਰ ਪਾਸੇ ਪੂਰੀ,
ਬਿਲਕੁਲ ਜੀ,
ਜਿਹਨੇ ਘਰ ਰੱਖਣੀ ਆ ਉਹਦੇ ਲਈ ਬੜੀ ਵਧੀਆ ਜੀ।
ਬਿਲਕੁਲ ਸਹੀ ਗੱਲ, ਸਹੀ ਗੱਲ ਭਾਜੀ।
ਹਾਂ,
ਹਾਂਜੀ ਭਾਜੀ ਫਿਰ।
ਬਾਕੀ ਇਹਨੇ ਇੱਕ ਕੰਮ ਕੀਤਾ, ਨਹੀਂ ਤੇ ਕਈ ਕੱਟੀਆਂ ਸੂੰਦੀਆਂ ਨੇ, ਮਾੜੀ ਮੋਟੀ ਔਲ ਵਾਲ ਕਰਦੀਆਂ ਨੇ, ਇਹਨੇ ਪੈਰ ਵੀ ਨਹੀਂ ਪੱਟੇ, ਇੰਨੀ ਇੰਨੀ ਸੀਲ ਠੰਡੀ ਰਹਿੰਦੀ।
ਹਾਂਜੀ। ਹਾਂ, ਅੱਛਾ,
ਤੇ ਮੁੱਲ ਵੀ ਇਹਦਾ ਬਸ ਜੈਸ ਤੇ ਨੋ ਇੱਕ ਹੀ ਆ, ਪਚਾਸੀ।
ਇੱਕ ਹੀ।
ਜਿਹਨੇ ਰੱਖਣੀ ਉਹਦੇ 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 ਲਈ ਬਾਈ ਸਾਰਾ ਸੂਆ ਚੋ ਕੇ ਨਾ, ਤੇ ਫੇਰ ਵੀ ਮਤਲਬ ਜਦੋਂ ਪੰਜ ਕਿਲੋ ਹੋਵੇ ਜਾਂ ਤੋਕੜ ਗੱਭਣ ਹੋ ਜੇ, ਪਚਵੰਜਾ ਸੱਠ ਹਜ਼ਾਰ ਰੁਪਏ ਉਦੋਂ ਕੱਦ ਜਿਹਾ ਵੀ ਹੋਰ ਹੋ ਜਾਣਾ, ਕਿਉਂਕਿ ਪੰਜ ਛੇ ਮਹੀਨੇ 'ਚ ਹੋਰ ਫਰਕ ਪੈ ਜਾਣਾ।
ਚਲੋ ਠੀਕ ਆ, ਛੋੜ ਹੀ ਹੋਣੀ ਬਸ। ਹਾਂਜੀ, ਹਾਂ, ਸੱਠ ਹਜ਼ਾਰ ਫਿਰ ਫਿਰ ਵੀ ਬਿਲਕੁਲ ਫਰਕ ਫਰਕ ਪੈ ਜਾਣਾ।
ਤੇ ਜਿਹਨੇ ਸਾਂਭਣੀ ਆ ਉਹਦੇ ਲਈ ਬੜੀ ਵਧੀਆ ਚੀਜ਼ ਹੈ।
ਬਿਲਕੁਲ ਬਿਲਕੁਲ।
ਤੇ ਮੈਂ ਕਿਹਾ ਚੱਲ ਆਪਣਾ ਪਾ ਦਿੰਦੇ ਵੀਡੀਓ 'ਚ ਬਸ।
ਚਲੋ ਵੇਖ ਲਓ, ਚਾਰ ਜੋੜੇ ਪਰ ਦੋ ਫੇਲ ਹੋ ਗਈਆਂ, ਪਰ ਝੋਟੀਆਂ 'ਚ ਬਾਈ ਉਹ ਬੰਬ ਹੀ ਸੀ, ਪਰ ਬਾਕੀ ਜਿਹਦੇ ਕਰਮ 'ਚ ਹੋਵੇ ਉਹ ਹਨਾ ਜੀ।
ਸਾਰੀਆਂ ਚੰਗੀਆਂ ਸੀ, ਆਹ ਕੱਟੀ ਬੜੀ ਚੰਗੀ। ਬਸ ਬਸ ਜੀ, ਉਹ ਵਿਕਿਆ ਹੀ ਇਹ ਮਾਲ, ਫਿਰ ਪਤਾ ਕੀ ਹੈ, ਮਾਲ ਦੀ ਥੋੜੀ ਜਿਹੀ ਸ਼ਾਰਟ ਆ ਸੰਦੀਪ।
ਹਾਂਜੀ ਹਾਂ। ਹੂੰ,
ਇੱਕ ਨਾ ਸੂਇਆ ਡੰਗਰ ਹੁੰਦਾ ਬਾਹਰ ਘੱਟ, ਅਸੀਂ ਲੈਣਾ ਸੂਇਆ, ਸਾਡੇ ਸੂਏ ਦੇ ਇਹ ਹੁੰਦਾ ਵਾ ਵੀ ਚੱਲ ਫਟਾਫਟ ਗਾਹਕ ਜਿਹੜਾ ਘਰੇਲੂ ਲੈ ਜੇ, ਤੇ ਇਹ ਫਾਇਦਾ ਹੋ ਗਿਆ।
ਬਾਹਰ ਘੱਟ। ਹੂੰ, ਆ ਬਸ ਜੀ, ਬਸ ਬਸ,
ਬਾਕੀ ਦਾਤਾ ਦੇਣ ਵਾਲਾ ਮੈਨੂੰ ਤੇ ਜਿੰਨੇ ਜੋਗੇ ਇੰਨੇ ਜੋਗੇ ਹੈ ਹੀ ਨਹੀਂ ਜਿੰਨਾ ਸਾਨੂੰ ਦੇਣ ਡਿਆ।
ਬਿਲਕੁਲ ਜੀ।
ਵੀ ਆਹ ਝੋਟੀਆਂ ਅੱਜ ਵੇਚੀਆਂ ਨੇ, ਕੱਲ ਨੂੰ ਤਕਰੀਬਨ ਨਹੀਂ ਤੇ ਪਰਸੋਂ ਪੱਕੀਆਂ ਫੇਰ ਚਾਰ ਪੰਜ ਹੋਣਗੇ।
ਠੀਕ ਆ, ਲਓ ਚਲੋ ਬਸ ਠੀਕ ਹੈ ਭਾਜੀ,
ਹਾਂ, ਕੋਈ ਬਹੁਤਾ ਲੰਮਾ ਚੌੜਾ ਕੰਮ ਨਹੀਂਗਾ। ਪਰਸੋਂ ਸ਼ਾਇਦ ਜੇ ਤੁਹਾਡਾ ਗੇੜਾ ਵੱਜਾ ਫਿਰ ਇਕੱਠੀਆਂ ਦੀ ਬਣਾਵਾਂਗੇ, ਹਾਂ, ਕੋਈ ਪੰਜਾਂ ਛੇਆਂ ਤੇ ਝੋਟੀਆਂ ਦੀ।
ਇਕੱਠੀਆਂ ਹੀ ਪਾਵਾਂਗੇ। ਠੀਕ ਹੈ,
ਤੇ ਬਾਕੀ ਪਿੰਡ ਮਾਲੀਆ, ਜ਼ਿਲ੍ਹਾ ਗੁਰਦਾਸਪੁਰ, ਤੇ ਸਕਰੀਨ ਤੇ ਨੰਬਰ ਚੱਲਣ ਡਿਆ ਜੀ। ਬਹੁਤਾ ਨਹੀਂ ਅੱਜ ਗੱਲਾਂ ਕਰ ਸਕਦੇ।
ਸਤਿ ਸ਼੍ਰੀ ਅਕਾਲ।
ਬਸ।